ਹਾਂਜੀ ਦੋਸਤੋ, Punjabi ਸਿੰਗਰ ਕਰਨ ਔਜਲੇ ਬਾਰੇ ਤੁਸੀਂ ਸਭ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ Punjabi ਸਿੰਗਰ ਕਰਨ ਔਜਲੇ ਦੇ ਬੈਕ ਟੂ ਬੈਕ Song ਆ ਰਹੇ ਹਨ ਤੇ ਉਹਦਾ ਹਰ Song ਇੱਕ ਹਿੱਟ ਹੁੰਦਾ ਹੈ। ਬਾਕੀ ਤੁਹਾਨੂੰ ਦੱਸ ਦਈਏ ਕਿ ਕਰਨ ਔਜਲੇ ਦਾ ਇੱਕ ਲੰਡਨ ਦੇ ਵਿੱਚ ਸ਼ੋਅ ਹੁੰਦਾ ਹੈ ਤੇ ਸ਼ੋਅ ਦੇ ਦੌਰਾਨ karan aujla ਆਪਣਾ ਇੱਕ ਗੀਤ ਪੇਸ਼ ਕਰ ਰਿਹਾ ਹੁੰਦਾ ਹੈ ਤੇ ਇੱਕ Punjabi ਸਰਦਾਰ ਮੁੰਡੇ ਵੱਲੋਂ ਕਰਨ ਔਜਲੇ ਦੇ ਇੱਕ ਬੂਟ ਮਾਰਿਆ ਜਾਂਦਾ ਹੈ। ਉਸ ਨੂੰ ਲੈ ਕੇ ਚੱਲਦਿਆਂ ਕਰਨ ਔਜਲੇ ਵੱਲੋਂ ਕਾਫੀ ਵੱਡਾ ਰਿਪਲਾਈ ਕੀਤਾ ਜਾਂਦਾ ਹੈ ਤੇ karan aujla ਵੱਲੋਂ ਇਹ ਕਿਹਾ ਜਾਂਦਾ ਹੈ ਕਿ ਮੈਂ ਇੰਨਾ ਮਾੜਾ ਵੀ ਨਹੀਂ ਸੀ ਗਾ ਰਿਹਾ ਜੋ ਤੁਸੀਂ ਮੇਰੇ ਬੂਟ ਮਾਰ ਰਹੇ ਹੋ। ਜੇ ਤੁਹਾਨੂੰ ਮੇਰੇ ਗੀਤ ਨਹੀਂ ਪਸੰਦ, ਜੇਕਰ ਮੈਂ ਚੰਗਾ ਨਹੀਂ ਗਾ ਰਿਹਾ ਤਾਂ ਮੈਂ ਇੱਥੋਂ ਚਲਾ ਜਾਂਦਾ ਹਾਂ। ਉਸੇ ਨੂੰ ਲੈ ਕੇ ਚੱਲਦਿਆਂ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਉਸ ਵਿੱਚ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਸ ਮੁੰਡੇ ਵੱਲੋਂ ਬੂਟ ਮਾਰਨ ਦਾ ਕੋਈ ਮਕਸਦ ਨਹੀਂ ਸੀ। ਉਸ ਮੁੰਡੇ ਵੱਲੋਂ ਕਰਨ ਔਜਲੇ ਤੋਂ ਆਟੋਗ੍ਰਾਫ ਮੰਗਿਆ ਜਾ ਰਿਹਾ ਸੀ ਤੇ ਉਹ ਗਲਤੀ ਨਾਲ ਉਹ ਬੂਟ ਕਰਨ ਔਜਲੇ ਦੇ ਵੱਜ ਗਿਆ। ਬਾਕੀ ਉਸੇ ਨੂੰ ਲੈ ਕੇ ਚੱਲਦਿਆਂ ਉਸ ਨੂੰ ਸਿਕਿਉਰਿਟੀ ਗਾਰਡ ਵਾਲੇ ਚੁੱਕ ਕੇ ਮੁੰਡੇ ਨੂੰ ਬਾਹਰ ਲੈ ਜਾਂਦੇ ਹਨ। ਬਾਕੀ ਇਹ Punjabi ਨੌਜਵਾਨ ਮੁੰਡੇ ਆਪਣੇ ਇਹਨਾਂ ਸਿੰਗਰਾਂ ਬਾਰੇ ਕਾਫੀ ਮਾੜਾ ਚੰਗਾ ਵੀ ਬੋਲਦੇ ਹਨ, ਉਹਨਾਂ ਨੂੰ ਹਿੱਟ ਵੀ ਕਰਦੇ ਹਨ। ਬਾਕੀ ਇਸ ਮੁੰਡੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਮੁੰਡੇ ਨੇ ਕਾਫੀ ਰੁਪਏ ਖਰਚ ਕਰਕੇ ਅੱਗੇ ਦੀ ਸੀਟ ਬੁੱਕ ਕੀਤੀ ਸੀ, ਤਾਂ ਇਸ ਨੇ ਸ਼ੋਅ ਵੀ ਨਹੀਂ ਦੇਖਣ ਦਿੱਤਾ ਗਿਆ। ਬਾਕੀ ਤੁਸੀਂ ਇਸ ਵੀਡੀਓ ਬਾਰੇ, ਕਰਨ ਔਜਲੇ ਬਾਰੇ ਜਾਂ ਸਰਦਾਰ ਮੁੰਡੇ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।